ਸਤਿ ਸ੍ਰੀ ਅਕਾਲ ਜੀ। ਆਹ ਵੀਡੀਓ ਦੇਖਿਓ ਜ਼ਰਾ, ਧਿਆਨ ਨਾਲ ਦੇਖਿਓ ਵੀਡੀਓ, ਸਾਰੀ ਵੀਡੀਓ ਦੇਖ ਲਿਓ ਜੀ ਧਿਆਨ ਨਾਲ।
ਸਹੀ ਹੈ, ਸਹੀ ਹੈ।
ਦੇਖ ਲਈ ਵੀਡੀਓ ਚੰਗੀ ਤਰ੍ਹਾਂ? ਦੇਖ ਲਓ ਯਾਰ, ਕੀ ਲੋਕਾਂ ਦੀ ਇਹਨਾਂ ਦੀ ਸ਼ਰਮ ਲੱਥੀ ਪਈ ਹੈ। ਇਹਨਾਂ ਨੂੰ ਤਾਂ ਐਂ ਲੱਗਦਾ ਵੀ ਸਾਡੇ ਆਸੇ-ਪਾਸੇ ਕੋਈ ਵਸਦਾ ਹੀ ਨਹੀਂਗਾ। ਭੈਣ ਚੋ, ਇੰਨੇ ਆਸ਼ਕੀ ਚ ਅੰਨ੍ਹੇ ਕਿਉਂ ਹੋ ਜਾਂਦੇ ਆ ਜੇ ਕਤੀੜ ਲੋਕ ਆ? ਚਪੇੜੇ ਨਹੀਂ ਮਾਰਦੇ ਨਾ ਭੈਣ ਚੋ ਕੁੱਤਿਆਂ ਦੇ ਫੜ ਕੇ, ਇਹੋ ਜਿਹੇ ਕੁੱਤੇ ਬੰਦੇ, ਕੁੱਤੀ ਜਨਾਨੀ ਦੇ। ਆਸੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿਹੜੇ ਇਹਨਾਂ ਦੇ ਘਰਾਂ ਤੱਕ ਵੀ ਜਾਵੇ, ਸਾਰੇ ਜਾਵੇ। ਇਹਦੇ ਚਪੇੜੇ ਮਾਰੇ ਬੰਦਿਆਂ ਦੇ, ਕਤੀੜਾਂ ਦੇ ਫੜ ਕੇ, ਇਹਦੀਆਂ ਜਨਾਨੀਆਂ ਦੇ। ਵੀਡੀਓ ਕਰ ਦਿਓ ਵੱਧ ਤੋਂ ਵੱਧ ਸ਼ੇਅਰ।